ਲਓ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਟਰੈਕਟਰ ਦਿਖਾਉਣੇ ਆ ਉੱਨੀ ਸੌ ਪੈਂਹਠ ਮਾਡਲ, ਜਿਹੜਾ ਫਿਰੋਜ਼ਪੁਰ ਦੇ ਨੇੜੇ ਇੱਕ ਪੰਪ ਤੇ ਖੜਾ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਆ, ਪੁਰਾਣਾ ਟਰੈਕਟਰ ਆ। ਆ ਇਹਦਾ ਸਲੈਂਸਰ ਹੈ, ਉਹ ਵਿੱਚ ਰੇਡੀਏਟਰ ਵਗੈਰਾ ਲੱਗਿਆ, ਵੀਲ ਹੈ ਜਿਹੜਾ ਆਮ ਘੁੰਮਦਾ ਪਾਸੇ ਆਸੇ ਇਹਦੇ। ਤੇ ਕੋਈ ਬਾਹਲੇ ਇਹਦੇ ਗੇਅਰ ਵਗੈਰਾ ਨਹੀਂ ਲੱਗੇ। ਆ ਥੱਲੇ ਇਹਦੀਆਂ ਲਿੰਕ ਹੈ, ਸਟੀਅਰਿੰਗ ਹੈ ਤੇ ਆਹ ਗੇਅਰ ਇਹਦੇ, ਤੇ ਉੱਪਰ ਰੇਸ ਆ। ਤੇ ਇੱਕ ਵੀਲ ਇਹਦੇ ਇੱਧਰਲੇ ਪਾਸੇ ਘੁੰਮਦਾ,
ਚਾਰੇ ਪਾਸੇ ਬੰਦ ਆ।
ਚਾਰੇ ਪਾਸਿਓਂ ਬੰਦ ਆ। ਤੇ ਬਹੁਤ ਹੀ ਮੋਟਾ ਲੋਹਾ ਲੱਗਿਆ ਹੋਇਆ ਇਹਨੂੰ, ਬਹੁਤ ਹੀ ਮੋਟਾ ਲੋਹਾ ਲੱਗਿਆ ਹੋਇਆ। ਤੇ ਇਸ ਜਗ੍ਹਾ ਤੇ ਇਹਦੇ ਆ ਖੁੱਲਦਾ ਇਹਦਾ, ਜਦੋਂ ਨੂੰ ਸਟਾਰਟ ਕਰਦੇ ਆ, ਆ ਖੋਲ ਕੇ ਇੱਥੇ ਇਹਦੇ ਵਿੱਚ ਰੌਂਦ ਪੈਂਦਾ ਇਹਦੇ ਵਿੱਚ, ਤੇ ਇਸ ਤਰ੍ਹਾਂ ਇਹਨੂੰ ਕੱਸ ਕੇ ਤੇ ਉੱਪਰ ਜਦੋਂ ਸੱਟ ਮਾਰਦੇ ਆ ਬਲਾਸਟ ਹੁੰਦਾ, ਉਹਦੇ ਨਾਲ ਇਹ ਸਟਾਰਟ ਹੁੰਦਾ। ਹੋਰ ਇਹਦੇ ਕੋਈ ਪੁਲੀ ਨਹੀਂ ਪੈਂਦੀ, ਕੋਈ ਇਹਦੇ ਸੈਲਫ ਨਹੀਂ ਤੇ ਕੋਈ ਇਹਦੇ ਕਰੰਟ ਸਿਸਟਮ ਨਹੀਂ। ਠੀਕ ਹੈ ਜੀ। ਆਹ ਮੂਹਰੇ ਇਹਦੇ ਪਲੱਗ ਹੈ ਕਰੰਟ ਵਾਲਾ ਤੇ ਪੈਟਰੋਲ ਟਰੈਕਟਰ ਹੈ। ਠੀਕ ਹੈ ਜੀ।
ਫੀਲਡ ਫੀਲਡ ਮਾਰਸ਼ਲ ਆ।
ਫੀਡ ਮਾਰਸ਼ਲ ਹੈ। ਆਹ ਜਗ੍ਹਾ ਤੇ ਪਾਣੀ ਪੈਂਦਾ ਹੋਊ ਇਹਦੇ। ਤੇ ਆਹ ਇਹਦੀ ਨੇਮ ਪਲੇਟ ਹੈ। ਠੀਕ ਹੈ ਜੀ। ਇੱਕ ਇਹਦੇ ਬੈਲਟ ਚੜੀ ਵੀ ਹੈ ਜਿਹੜਾ ਕਿ ਰੇਡੀਏਟਰ ਦੇ ਵਿੱਚੋਂ ਪਾਣੀ ਨੂੰ ਠੰਡਾ ਕਰਦੀ ਹੈ। ਸਟੀਅਰਿੰਗ ਸਾਈਡ ਤੋਂ ਜਾਂਦਾ ਤੇ ਉਹਦਾ ਉੱਪਰ ਗੋਲ ਜਿਹਾ ਲੱਗਿਆ ਉਹ ਇਹਦੇ ਸਾਹ ਲੈਣ ਵਾਲਾ ਹੈ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਖੜਾ ਹੈ। ਜੇ ਕੋਈ ਮੇਰਾ ਵੀਰ ਫਿਰੋਜ਼ਪੁਰ ਨੂੰ ਜਾਵੇ ਤਾਂ ਪਿਆਰਿਆਂ ਨੇ ਪੰਪ ਆਉਂਦਾ, ਉਹਦੇ ਉੱਪਰ ਹੀ ਖੜਾ ਹੈ। ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਧੰਨਵਾਦ ਬਾਈਆਂ ਦਾ ਜਿਹਨੇ ਇਹਨੂੰ ਇੰਨਾ ਸਾਂਭ ਕੇ ਰੱਖਿਆ ਤੇ ਲੋਕਾਂ ਦੇ ਦੇਖਣ ਵਾਸਤੇ ਖੜਿਆ ਆ।
ਤੇ ਖੜਾ ਬਹੁਤ ਸੋਹਣਾ ਲੱਗਦਾ ਦੂਰੋਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਰਪਾ ਕਰਕੇ ਸਾਡਾ ਜਿਹੜਾ ਚੈਨਲ ਆ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ। ਸਾਨੂੰ ਟਾਈਮ ਵੇਖ ਦੇਣ ਵਾਸਤੇ, ਸਾਡੀ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਹ ਟਰੈਕਟਰ ਹੈ ਜੀ, ਪੈਟਰੋਲ ਟਰੈਕਟਰ ਹੈ, ਉੱਨੀ ਸੌ ਸਠਾਹਠ ਮਾਡਲ ਹੈ, ਬਹੁਤ ਸੋਹਣਾ ਲੱਗਦਾ ਖੜਾ। ਪਿਆਰਿਆਂ ਨੇ ਪੰਪ ਤੇ ਖੜਾ ਜਦੋਂ ਫਿਰੋਜ਼ਪੁਰ ਨੂੰ ਜਾਂਦੇ ਰਾਹ 'ਚ, ਰਸਤੇ 'ਚ ਜੇ ਕਿਸੇ ਮੇਰੇ ਵੀਰ ਨੇ ਵੇਖਣਾ ਹੋਵੇ। ਬਹੁਤ ਹੀ ਵਧੀਆ ਜੀ, ਧੰਨਵਾਦ ਜੀ।